ਈਮੇਲ ਆ ਗਈ ਅੱਜ, ਈਮੇਲ ਆ ਗਈ।
ਮੈਂ ਤੇਰੇ ਘਰ ਵਾਲੇ ਦੇ ਮੂੰਹ ਤੇ ਲਾ ਲਈ ਆ। ਪੈਸੇ ਕਿਤੇ ਕਮੀ ਆ? ਲੈ 10 11 ਸੂਟ ਲੈ ਲਈ ਚੱਕ, ਸਮਾਈ ਦੇ ਵੀ ਲੈ ਲੈ ਲੈ।
ਕ੍ਰਿੰਜੀ ਜਿਹਾ ਵਲੌਗ ਸ਼ੁਰੂ ਕਰੀਏ। ओ, क्या बन रहा है?
ਪੀਜ਼ਾ।
पिज्जा। आज कोई स्पेशल ओकेजन है क्या?
ਯੈਸ।
क्या बात हो गई है आज?
ਅੱਜ Indian mom cooking ਦਾ ਬਰਥਡੇ ਆ।
ਓ ਮਾਈ ਗॉड। ਵੈਸੇ ਘੈਂਟ ਗੱਲ ਕੀ ਆ ਵੀ ਮੰਮੀ ਦਾ ਬਰਥਡੇ ਸੀਗਾ ਐਕਚੁਅਲੀ ਕੱਲ।
ਉਹਨੂੰ ਦੱਸਣਾ ਸੀ।
ਕੱਲ ਰਿਸ਼ਤੇਦਾਰ ਵੀ ਆ ਗਏ ਸੀ ਥੋੜੇ ਜਿਹੇ, ਅਰਮਾਨ ਦੇ ਨਾਨਕੇ ਵੀ ਆਏ ਸੀਗੇ ਤੇ ਮੌਸਮ ਵੀ ਖਰਾਬ ਸੀਗਾ। ਬਹੁਤ ਹਨੇਰੀ ਨੂਰੀ ਉਦਾਂ ਦਾ ਮੌਸਮ ਸੀ ਮੀਂਹ ਵਾਲਾ। ਤਾਂ ਕਰਕੇ ਪਹਿਲਾਂ ਪਲਾਨ ਸੀਗਾ ਵੀ ਕਿਤੇ ਬਾਹਰ ਜਾ ਆਉਂਦੇ ਆ ਜਾਂ ਫਿਰ ਉਹ ਪਲਾਨ ਹੋ ਗਿਆ ਕੈਂਸਲ। ਫਿਰ ਇਸ ਲਈ ਸੋਚਿਆ ਚਲੋ ਅੱਜ ਸੈਲੀਬ੍ਰੇਟ ਕਰ ਲੈਂਦੇ ਆ।
ਨਹੀਂ,
ਕਾਫੀ ਦਿਨਾਂ ਦੇ ਪੀਜ਼ਾ ਖਾਣ ਨੂੰ ਵੀ ਜੀ ਕਰਦਾ ਸੀ, ਨਾਲੇ ਓਕੇਜ਼ਨ ਵਧੀਆ ਬਣ ਗਈ।
ਪੀਜ਼ੇ ਦਾ ਪ੍ਰਬੰਧ ਤਾਂ ਮੈਂ ਕੱਲ੍ਹ ਹੀ ਕੀਤਾ ਸੀ।
ਪੀਜ਼ਾ ਆਟਾ ਇਹ 'ਚ ਪਾਇਆ ਸੀਗਾ। ਮੈਨੂੰ ਅੱਜ ਖੋਲਿਆ ਵੀ ਭਾਜੀ ਵਾਲਾ ਡੱਬਾ ਨਾ, ਵੈਸੇ ਇਹ 'ਚ ਭਾਜੀ ਸੀਗੀ, ਪਰ ਉਹਨੂੰ ਭਾਜੀ ਟਰਾਂਸਫਰ ਕਰਤੀ ਦੂਜੇ ਡੱਬੇ 'ਚ, ਇਹ 'ਚ ਆਟਾ ਵਾਲਾ ਮੈਂ ਨਹੀਂ ਕੀਤਾ ਹੋਣਾ।
ਪਰ ਉਹਦਾ ਵੀ
ਆ ਪਨੀਰ ਤੇ ਬਾਕੀ ਇੱਧਰ ਪਈਆਂ ਨੇ ਸਬਜ਼ੀਆਂ, ਰੈਡੀ ਹੋ ਜਾਣਾ ਥੋੜੀ ਦੇਰ 'ਚ। ਡੈਡੀ ਵੀ ਕਾਫੀ ਐਕਸਾਈਟਡ ਨੇ, ਕਈ ਦਿਨਾਂ ਤੇ ਕਰੀ ਜਾਂਦੇ ਨੇ ਪੀਜ਼ਾ ਪੀਜ਼ਾ, ਮਾੜਾ ਜਿਹਾ ਵਿੱਚ ਕਰ ਦਿੰਦੇ ਨੇ। ਪੀਜ਼ੇ ਬਣਾਏ ਨੂੰ ਬਹੁਤ ਦੇਰ ਹੋ ਗਈ
ਅੱਛਾ, ਮੈਨੂੰ ਦੱਸਿਆ ਨਹੀਂ ਆ ਗੱਲ ਕਿਸੇ ਨੇ।
ਹੈ।
ਮੈਂ ਉਹਦੀ ਬਣਾ ਦੇਣਾ ਸੀ, ਮੈਨੂੰ ਤਾਂ ਬਣਨਾ ਚਾਹੀਦਾ ਹੁੰਦਾ। ਮੰਮੀ ਤੇ ਸਿੰਘ ਸਾਹਿਬ ਪਹਿਲਾਂ
ਪਹਿਲਾਂ ਹੀ ਕੱਲ ਚੀਜ਼ ਬਾਹਰ ਕੱਢ ਕੇ ਰੱਖਿਆ, ਫਿਰ ਵਿੱਚ ਰੱਖਦਾ। ਰਾਜਦੀਪ ਵੀ ਹੁਣ ਘਰੇ, ਰਾਜਦੀਪ ਵੀ ਖਾਊਗਾ ਅੱਜ ਰੱਜ ਕੇ ਮੈਨੂੰ ਲੱਗਦਾ, ਕਿਉਂਕਿ ਉਹਦੇ ਛੁੱਟੀਆਂ ਹੋ ਗਈਆਂ ਪੇਪਰਾਂ ਕਰਕੇ।
ਮੋਟੇ ਨੇ।
ਬਾਹਰ ਜਾਣ ਦਾ ਪਲਾਨ ਸਾਡਾ ਹਾਲੇ ਪਤਾ ਨਹੀਂ ਕੀ ਹੋਊਗਾ। ਉਹ ਮੰਮੀ ਹਲੇ ਫੋਨ ਤੇ ਗੱਲ ਕਰ ਰਹੇ ਨੇ।
ਬਸ ਪਲਾਨ ਹੀ ਕਰਿਆ। ਮੰਮੀ ਬਿਜ਼ੀ ਨੇ ਬਸ, ਮੰਮੀ ਪਤਾ ਨਹੀਂ ਕਿਤੇ ਚੱਲਦੀ।
ਉਹ ਤੋਂ ਬਾਅਦ ਫਿਰ ਕਿਤੇ ਜੇ ਬਾਹਰ ਜਾਣਾ ਹੋਇਆ ਬਾਹਰ ਜਾ ਆਵਾਂਗੇ, ਕੇਕ ਵਗੈਰਾ ਲਿਆਉਣਾ ਹੋਇਆ ਉਹ ਲੈ ਆਵਾਂਗੇ। ਤੇ thank you ਵੀ ਜਿਨ੍ਹਾਂ ਨੇ ਵਿਸ਼ ਕੀਤਾ।
ਤੇ ਕਮਾਲ ਦੀ ਗੱਲ ਹੋਈ, ਮੈਂ ਇੱਕ ਦੋ ਦਿਨ ਪਹਿਲਾਂ ਸਾਰਿਆਂ ਨੂੰ ਦੱਸਿਆ, ਡੈਡੀ ਨੂੰ ਵੀ ਦੱਸਿਆ, ਨਾਸਰ ਅਲੀ ਅੰਕਲ ਨੂੰ ਵੀ ਦੱਸਿਆ। ਜਿੱਦਣ ਉੱਠਣਾ ਸੀ ਉਦੋਂ ਸਵੇਰੇ ਭੱਜ ਗਈ ਲਾਈਟ, ਮੇਰਾ ਧਿਆਨ ਉਹਦੇ 'ਤੇ ਹੀ ਰਹਿ ਗਿਆ ਵੀ ਨਹਾਉਣਾ ਕਿਵੇਂ ਆ। ਮੈਂ ਬਰਥਡੇ ਵਿਸ਼ ਕਰ ਲਿਆ, ਨਹੀਂ ਭੁੱਲ ਗਈ। ਨਾਸਰ ਅਲੀ ਅੰਕਲ ਨੇ 12 ਵਜੇ ਕਰਤਾ, ਮਨਰਾਜ ਨੇ ਕਰਤਾ, ਮਨਰਾਜ ਜਾਗਦਾ ਬੈਠਾ ਸੀ, ਉਹਨੂੰ ਸਨੈਪਚੈਟ ਤੇ ਸ਼ੋਅ ਹੋ ਗਿਆ।
ਹਾਂ, ਮਨਰਾਜ ਪਹਿਲੀਆਂ ਚ ਮਨਰਾਜ ਸੀਗਾ ਕਰਨੇ ਵਾਲਾ ਤੇ ਨਾਸਰ ਅਲੀ ਅੰਕਲ।
ਹਾਂਜੀ, ਉਹਨਾਂ ਨੇ ਡੈਡੀ ਨੂੰ ਤਾਂ ਯਾਦ ਹੀ ਨਹੀਂ ਸੀ।
ਡੈਡੀ ਵੀ ਨੂੰ ਵੀ ਬੜਾ ਯਾਦ ਨਹੀਂ ਸੀ ਮੈਨੂੰ ਲੱਗਦਾ।
ਡੈਡੀ ਨੂੰ ਕਰਿਆ, ਮੈਂ ਤਾਂ ਜਾਣ ਕੇ ਨਹੀਂ ਕਰਿਆ, ਮੈਂ ਦੇਖਦਾ ਸੀ ਵੀ ਕਿਸੇ ਦੇ ਯਾਦ ਹੈਗਾ ਕਿ ਹੈ ਨਹੀਂ। ਮੈਂ ਕਿਹਾ ਬਸ ਡੈਡੀ ਤੁਹਾਨੂੰ ਰਾਤ ਨੂੰ ਯਾਦ ਕਰਵਾਇਆ ਸੀ, ਤੁਹਾਨੂੰ ਭੁੱਲ ਗਿਆ।
ਕੇਕ ਕੱਟਣਗੇ ਮੰਮੀ, ਪਰ ਪੀਜ਼ਾ ਕੱਟ ਲਿਆ ਆਪਾਂ। ਪਿੰਕ ਸੌਸ ਵੀ ਆਪਣੀ ਰੈਡੀ ਹੋ ਗਈ। I think ਮੈਨੂੰ ਹੀ ਸਟਾਰਟ ਕਰਨੀ ਪੈਣੀ ਹੈ ਸਭ ਤੋਂ ਪਹਿਲਾਂ।
ਕਟਾਣਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੁਣ ਆਪਾਂ ਕੇਕ ਲੈ ਆਏ ਮੰਮੀ ਦੇ ਲਈ ਪਾਈਨਐਪਲ।
ਕਿਹੜਾ ਲਿਆਂਦਾ? ਪਾਈਨਐਪਲ ਮਤਲਬ ਕਿ ਚਿੱਟਾ ਜਿਹਾ।
ਇਹਨਾਂ ਦੇ ਜੀ, ਇਹਨਾਂ ਨੇ ਤਾਂ ਹੋਰ ਹੀ ਡਿਜ਼ਾਈਨ ਬਣਾ ਰੱਖਿਆ।
ਵਿੱਚ ਹੁੰਦਾ ਫਰੂਟ ਉਹਦੇ।
ਇਹ ਫਿਰ ਸਿਟੀ ਛੋਟੀ ਹੈ ਨਾ, ਪਿੰਡ ਹੀ ਹੈ ਇੱਕ ਤਰ੍ਹਾਂ ਵਾਲੇ ਤੋਂ।
ਮੈਂ ਕਿਹਾ ਵੀ ਚੱਲ ਕੋਈ ਨਾ, ਮੈਂ ਕਿਹਾ ਵੀ ਇਹ ਆਪਣੇ ਭਰੋਸੇਯੋਗ ਦੁਕਾਨ ਆ। ਮੈਂ ਮੰਮੀ ਲਈ ਪੇਠਾ ਵੀ ਲੈ ਕੇ ਆਉਣਾ ਸੀ, ਮੈਂ ਟੇਸਟ ਕੀਤਾ ਉਦਣ ਵਾਲੇ 'ਚ ਪਾਣੀ ਜਿਹਾ ਜ਼ਿਆਦਾ ਸੀ, ਅੱਜ ਵਾਲੇ 'ਚ ਉਹ ਚੀਨੀ ਜੰਮੀ ਜੀ ਪਈ ਸੀ ਚਾਣੀ।
ਹਾਂ, ਨਹੀਂ ਇਹਨਾਂ ਦੇ
ਮੈਂ ਕਿਹਾ ਵੀ ਮੰਮੀ ਦੇ ਇਹ ਵੀ ਸੈੱਟ ਨਹੀਂ ਆਉਣਾ। ਉਹ ਜਦੋਂ ਖਾਂਦੀ ਸੀ ਨਾ, ਉਹ ਜਿਵੇਂ ਟੌਫੀ ਖਾਂਦੇ ਹੁੰਦੇ ਉਹਨਾਂ ਸਖਤ ਜਿਹਾ ਸੀ ਉਹ ਵੀ।
ਉਹ ਸੁੱਕਿਆ ਹੋਇਆ ਸੀ।
ਪੇਠਾ ਤਾਂ ਆਪਾਂ ਲਿੱਤਾ ਵੀ ਕਿਤੋਂ ਹੋਰ ਸੀਗਾ, ਹੋਰ ਤਾਂ ਆਪਾਂ ਲੱਡੂ ਲਿੱਤੇ ਸੀ ਉਹ।
ਹਾਂਜੀ, ਨਹੀਂ ਉਹ ਤਾਂ ਉਧਰੋਂ ਲੈ ਕੇ ਆਏ ਸੀ। ਮੈਂ ਕਿਹਾ ਵੀ ਚੱਲ ਲੈ ਜਾਂਦੇ ਆ, ਪਰ ਉਹ ਠੀਕ ਨਹੀਂ ਸੀ। ਮੈਂ ਕਿਹਾ ਫਿਰ ਇਹ ਵੀ ਨਹੀਂ ਸੈੱਟ ਆਉਣਾ, ਫਿਰ ਮੈਂ ਲੈ ਕੇ ਨਹੀਂ ਆਈ। ਪਰ ਮੈਂ ਇੱਕ ਚੀਜ਼ ਹੋਰ ਲੈ ਕੇ ਆਈ ਹਾਂ।
ਕੀ ਪੈਟੀ?
ਯੈਸ।
ਮਿਲ ਗਈ?
ਯੈਸ।
ਉਦਾਂ ਨਹੀਂ ਮਿਲੀ ਸੀਗੀ।
ਤੁਸੀਂ ਲਿਆ, ਉਹ ਕਹਿੰਦਾ ਜਾਣ ਕੇ ਨਹੀਂ ਲੈ ਕੇ ਗਏ।
ਐਵੇਂ ਲੈ, ਹੱਦ ਹੋ ਗਈ ਤੇਰੇ ਵਾਲੀ, ਅਸੀਂ ਦੁਕਾਨ ਖੜਾ ਕੇ ਜਾ ਕੇ ਆਏ
ਲੈ ਸੱਚੀ ਉਦੋਂ ਮੈਂ ਗਿਆ, ਮੈਂ ਤੇ ਮੈਂ ਕਿਹਾ ਵੀਰੇ ਪੈਟੀ ਹੈਗੀ ਆ,
ਕਹਿੰਦਾ ਹੈ ਹੀ ਨਹੀਂ, ਅਸੀਂ ਕੀ ਕਰਦੇ ਹੁਣ?
ਉਹ ਕਹਿੰਦਾ ਤੁਹਾਨੂੰ ਕਿਹਨੇ ਕਹਿਤਾ?
ਕਹਿੰਦਾ ਉਹਨੇ ਐਂ ਕਿਹਾ ਵੀ ਅੱਜ ਹੀ ਨਹੀਂ ਹੈਗੀ।
ਤੂੰ ਮੈਨੂੰ ਉਦੋਂ ਹੀ ਬੁਲਾਉਣਾ ਸੀ।
ਉਦੋਂ ਉਹਨੇ
ਨਹੀਂ, ਹਾਂ ਠੀਕ ਹੈ, ਮਜ਼ਾਕ ਕਰਦੀ ਆ ਮੈਂ, ਨਹੀਂ ਉਹਨੂੰ ਪੁੱਛਿਆ ਕੁਛ। ਪਰ ਉਹ ਵਿਚਾਰਾ ਸਾਊ ਆ, ਨਹੀਂ ਲੈ ਕੇ ਆਈ ਆ।
ਲਿਆਂਦੀ ਤਾਂ ਨਹੀਂ ਅੱਜ। ਅੱਛਾ,
ਪਰ ਉਹ ਸਾਊ ਆ ਵਿਚਾਰਾ, ਠੀਕ ਆ। ਹਜੇ ਤਾਂ ਮੈਨੂੰ ਡੈਡੀ ਦਾ ਨਾਮ ਨਹੀਂ ਲਿਆ, ਫਿਰ ਉਹਨੇ ਹੋਰ ਸਾਊ ਹੈ।
ਅੰਦਰਲਾ ਜ਼ਿਆਦਾ ਜਾਣਦਾ ਡੈਡੀ ਨੂੰ, ਮੈਨੂੰ ਲੱਗਦਾ ਇਹ ਘੱਟ ਜਾਣਦਾ।
ਅੰਦਰਲੇ ਨਾਲ ਲੱਗੇ ਸੀ
ਅੰਦਰਲੇ ਜ਼ਿਆਦਾ ਜਾਣਦੇ ਨੇ।
ਹਾਂ, ਅੰਦਰਲਾ ਜ਼ਿਆਦਾ ਜਾਣਦਾ।
ਹਾਂਜੀ,
ਅੰਦਰਲੇ ਮੁੰਡੇ ਨਾਲ ਜ਼ਿਆਦਾ।
ਪਹਿਲਾਂ ਸਿੰਘ ਸਾਹਿਬ ਕਹਿੰਦੇ ਸੀ ਕਿ ਡੈਡੀ ਨੂੰ ਕਹਿੰਦੇ ਉਹਨੂੰ ਫੋਨ ਕਰ ਦੇਣਗੇ, ਫਿਰ ਮੈਂ ਕਿਹਾ ਕਾਹਨੂੰ ਇੱਕ ਕੇਕ ਪਿੱਛੇ ਐਵੇਂ
ਆਹੋ।
ਹਾਂ, ਨਾਲੇ ਕੇਕ ਬਾਹਰ ਆ, ਉਹਨੂੰ ਸ਼ਾਪ ਅੰਦਰ ਆ ਦੂਜੀ ਬਣਾਉਣੇ ਵਾਲੀ।
ਤੰਗ ਜਾ ਕਰੀ ਜਾਣਾ। ਹਾਂ, ਨਾਲੇ ਐਵੇਂ ਤੰਗ ਜਾ ਕਰੀ ਜਾਣਾ ਬਿਨਾਂ ਗੱਲ ਤੋਂ, ਫਿਰ ਅਗਲਾ ਅੰਦਰਲੀ ਦੁਕਾਨ 'ਚ ਭੇਜ ਦਿੰਦਾ, ਔਖਾ ਹੋ ਜਾਂਦਾ।
ਹਾਂ, ਮੈਂ ਕਹਿੰਦਾ ਮੈਨੂੰ ਬੁਲਾਇਆ ਸੀਗਾ, ਫੇਰ ਲਾਈਟ ਭੱਜ ਗਈ। ਦੁਪਹਿਰੇ ਪੀਜ਼ੇ ਬਣਾ ਰਹੇ ਸੀ ਲਾਈਟ ਦੇ ਡਰ ਕਰਕੇ।
ਮੈਂ ਬਸ ਮੈਂ ਕਿਹਾ ਨਵਾਂ ਐਕਸਪੈਰੀਮੈਂਟ ਕਰਿਆ ਚਾਚੀ ਲਈ, ਮੱਕੀ ਦੇ ਆਟੇ ਦਾ ਪੀਜ਼ਾ ਬਣਾਇਆ, ਪਰ ਵਿਊ ਕੋਈ ਖਾਸਾ ਚੰਗਾ ਨਹੀਂ ਹੈ।
ਕਹਿੰਦੀ, ਇਹ ਕਹਿੰਦੀ ਪੀਜ਼ਾ ਬਣਾਉਣਾ, ਮੈਂ ਇਹਨੂੰ ਮਨਾ ਕਰਤਾ।
ਉਧਰ ਕਰ
ਵਧੀਆ ਨਹੀਂ ਬਣਿਆ?
ਮੈਂ ਇਹਨੂੰ ਮਨਾ ਕਰਤਾ, ਮੈਂ ਕਿਹਾ ਮੱਕੀ ਦੇ ਆਟੇ ਦਾ ਨਹੀਂ ਵਧੀਆ ਬਣਦਾ। ਇਹ ਕੀ ਨਹੀਂ, ਅੱਗੇ ਰਾਗੀ ਦੇ ਆਟੇ ਦਾ ਬਣਾਇਆ ਸੀ, ਬਹੁਤ ਸਵਾਦ ਸੀਗਾ।
ਅੱਛਾ, ਮੱਕੀ, ਹਾਂ ਮੱਕੀ ਦਾ ਮੁਸ਼ਕਲ ਆ।
ਮੈਂ ਇਹਨੂੰ ਕਿਹਾ ਰਹਿਣ ਦੇ, ਤੂੰ ਬਣਾਉਣੀ ਆ। ਹਾਂ, ਹੁਣ ਮੈਨੂੰ ਪੁੱਛਦੀ ਵੀ ਸਵਾਦ ਆ, ਕਿੱਦਾਂ ਬਣਿਆ? ਮੈਂ ਕਿਹਾ ਇਹ ਬਣਾ ਲੈਦਾ ਮੱਕੀ ਦੇ ਨਾਲ, ਮੈਂ ਆਟੇ ਨਾਲ ਰੋਟੀਆਂ ਨਾਲ ਸਬਜ਼ੀ ਖਾ ਲਈ।
ਹਾਂ, ਉਹ ਯਾਰ ਰੋਟੀ, ਇਹ ਤਾਂ ਉਹਦੀ ਰੋਟੀ ਬਣ ਜਾਣੀ ਹੈ ਤਾਂ ਇੱਕ ਤਰ੍ਹਾਂ ਨਾਲ।
ਕਹਿੰਦੀ ਹਾਂ, ਇਹ ਕਹਿੰਦੀ ਹਟੀ ਨਹੀਂ, ਨਹੀਂ ਬਣਾਉਣਾ, ਪਰ thank you, ਨਹੀਂ ਬਹੁਤ ਸਵਾਦ ਆ।
ਮੁੱਕ ਗਿਆ ਸਾਰਾ ਆਟਾ ਪੀਜ਼ੇ ਵਾਲਾ ਜਿਹੜਾ ਆਪਣੇ ਵਾਲਾ ਸੀ।
ਮੈਂ ਕਿਹਾ ਹੁਣ ਸਾਰੇ ਜਾਣਿਆਂ ਨੇ ਪੀਜ਼ਾ ਖਾਣਾ, ਦੇਖੋ।
ਆਹ ਤਾਂ ਬਹੁਤ ਵਧੀਆ ਸੀ, ਮੈਂ ਤੇ ਰਾਜਦੀਪ ਤੇ ਤਾਂ ਖਾ ਲਿਆ ਵਧੀਆ ਢਿੱਡ ਭਰ ਕੇ।
ਪਰ ਫਿਰ ਵੀ ਵਧੀਆ, ਬਹੁਤ ਸਵਾਦ ਲੱਗਦਾ ਖਾਣ ਨੂੰ।
ਹਾਂ, ਚੀਜ਼ ਚੂਜ਼ ਨਾਲ ਫਰਕ ਪੈ ਜਾਂਦਾ।
ਮੈंने ਵਿਚਾਰੇ ਨੇ ਐਫਰਟ ਕੀਤਾ।
ਹਾਂ ਹੀ ਕਹਿਣਾ ਹੀ ਪੈਂਦਾ।
ਹਾਂ, ਮਾਣ ਰੱਖ ਲਓ।
ਹਾਂ।
ਕੇਕ ਲਿਆਂਦਾ, ਕੇਕ ਖੋਲ੍ਹਣ ਹੀ ਲੱਗੇ ਸੀਗੇ, ਜਾਨੂੰ ਬੈਲ ਵੱਜ ਗਈ ਬਾਹਰਲੀ। ਅਸੀਂ ਭੱਜ ਕੇ ਗਏ, ਪਤਾ ਨਹੀਂ ਕੀ ਹੋ ਗਿਆ। ਰਾਤ ਨੂੰ ਅਸੀਂ ਤਾਂ ਜਿੰਦਾ ਜਿੰਦਾ ਲਾਤਾ ਸੀਗਾ।
ਇਹਦਾ ਮਤਲਬ ਇਹ ਸੀਗਾ ਵੀ ਕੇਕ 'ਚ ਕੁਛ ਹੈਗਾ, ਸਾਈਨ ਸੀਗਾ, ਜਿਵੇਂ ਉਹਦੇ 'ਚ ਨਹੀਂ ਹੁੰਦਾ ਸੀ, ਰੀਲਾਂ ਜਿਹੀਆਂ ਹੁੰਦੀਆਂ ਨੇ, ਇੱਕਦਮ ਭੱਜੇ ਆਉਂਦੇ ਹੁੰਦੇ ਆ ਵੀ ਇਹਦੇ 'ਚ ਕੁਛ ਹੈ, ਨਾ ਨਾ ਇਹਨੂੰ ਖਾਇਓ, ਕੰਮ ਹੋ ਗਿਆ।
ਮੈਂ ਕਹਿੰਦੇ ਉੱਤੇ ਮਾਨ ਲਿਖਾਇਆ, ਉਹਦੀ ਜਗ੍ਹਾ ਉਹਨੇ ਇੰਨੀ ਛੱਡਤੀ, ਐਨ ਵੀ ਲਿਖਿਆ ਜਾ ਸਕਦਾ ਸੀ, ਮੰਮੀ ਦਾ ਗੋਤ ਪਹਿਲਾਂ ਵਾਲਾ ਮਾਨ। ਫਿਰ ਅਸੀਂ ਕਿਹਾ ਉਰੇ ਉਹ ਰਹਿ ਗਿਆ ਤੁਹਾਡੀ।
ਵਾਹ,
ਬਸ ਬਸ।
ਕਰ ਦੋ ਕੇਕ।
ਤੁਸੀਂ ਕੇਕ ਕੱਟਦੇ ਰਹਿੰਦੇ ਹੋ, ਮੇਰਾ ਸਾਲ ਘਟਦਾ ਰਹਿੰਦਾ।
ਪਰ ਦੇਖੋ ਤੁਹਾਡੇ ਇੰਨੇ ਸਾਲ ਹੋ ਗਏ, ਸਾਨੂੰ ਪਤਾ ਨਹੀਂ ਮਿਲਣੇ ਆ ਕਿ ਨਹੀਂ।
ਹੁਣ ਤੇਰਾ ਮਤਲਬ ਆ ਮੈਂ ਗੱਡੀ ਚਲਾ ਮੈਂ ਕਿਹਾ ਭਾਈ ਰਾਜਦੀਪ ਸੇ।
ਨਹੀਂ, ਮੇਰਾ ਮਤਲਬ ਇਹ ਨਹੀਂ ਹੈ, ਮੈਂ ਕਿਹਾ ਵੀ
ਨੌ ਨੇ ਆਪਣੇ ਅਸਲੀ ਰੰਗ ਦਿਖਾਈ ਦਿੱਤੇ।
ਉਹ ਪਰ
ਵਧੀਆ,
ਹਾਂ,
ਘੈਂਟ ਗੱਲ ਕੀ ਆ ਵੀ ਪਿਛਲੇ
ਮੈਂ ਕਿਹਾ ਖੁਸ਼ੀ ਹੋਣੀ ਚਾਹੀਦੀ ਹੈ ਵੀ ਇੰਨੀ ਉਮਰ ਰੱਬ ਨੇ ਇੰਨੀ ਵਧੀਆ ਦਿੱਤੀ ਆ, ਵਧੀਆ ਉਮਰ, ਦੋ ਪੋਤੇ ਹੋ ਗਏ।
ਪਿਛਲੇ 5-10 ਸਾਲਾਂ 'ਚ ਉਹ ਬਹੁਤ ਬੰਦਿਆਂ ਨੇ ਆਪਣੇ ਜਨਮ ਦਿਨ ਮਨਾ ਲਏ ਜਾਂ ਕੇਕ ਕੱਟ ਲਏ ਜਿਨ੍ਹਾਂ ਨੇ ਸ਼ਾਇਦ ਲਾਈਫ 'ਚ ਕਦੇ ਨਹੀਂ ਕੱਟੇ ਸੀ। ਇਹ ਟ੍ਰੈਂਡ ਜ਼ਿਆਦਾ ਥੋੜੇ ਪਿਛਲੇ ਕੁਝ ਸਾਲਾਂ ਤੋਂ ਹੈਗਾ।
ਹਾਂ ਹਾਂ ਹਾਂ,
ਬੱਚਿਆਂ ਕਰਕੇ ਐਨੀਵਰਸਰੀ ਦਾ ਹੋ ਗਿਆ ਵੀ ਬੱਚੇ ਮਾਂ ਪਿਓ ਦਾ ਐਨੀਵਰਸਰੀ ਦਾ ਕਟਾ ਦਿੰਦੇ ਨੇ।
ਵੀਡੀਓ ਕਰਕੇ।
ਜੇ ਅੰਗਰੇਜ਼ੀ ਸਕੂਲ ਖੁੱਲੇ ਤਾਂ ਕੇਕਾਂ ਦਾ ਟ੍ਰੈਂਡ ਚੱਲਿਆ।
ਹਾਂ, ਉਦੋਂ ਹੈਪੀ ਬਰਥਡੇ ਸਕੂਲ 'ਚ ਕਰ ਦਿੰਦੇ, ਹੈਪੀ ਬਰਥਡੇ।
ਹਾਂ ਹਾਂ
ਪਹਿਲਾਂ ਪਹਿਲਾਂ ਬਹੁਤ ਘੱਟ ਧਿਆਨ ਹੁੰਦਾ ਸੀਗਾ, ਹੁਣ ਤਾਂ ਬਹੁਤ ਜ਼ਿਆਦਾ।
ਹਾਂ ਹਾਂ ਹਾਂ।
ਪਹਿਲਾਂ ਤਾਂ ਬੰਦਿਆਂ ਕੋਲ ਇੰਨੇ ਪੈਸੇ ਘੱਟ ਹੁੰਦੇ ਸੀ, ਚੀਜ਼ਾਂ ਘੱਟ ਹੁੰਦੀਆਂ ਸੀ।
ਚੀਜ਼ਾਂ ਵੀ ਘੱਟ ਹੁੰਦੀਆਂ ਸੀ।
ਨਿਆਣੇ ਤੋਂ ਪੇਸਟਰੀ ਕਟਾ ਲਈਦੀ ਸੀ।
ਹੁਣ ਤਾਂ ਜਿਹੜੀ
ਕੁਛ ਕਟਾਈ ਦਾ ਤਾਂ ਸੀਗਾ, ਸਾਡੇ ਘਰਦਿਆਂ ਨੂੰ ਯਾਦ ਹੀ ਨਹੀਂ ਹੁੰਦਾ ਸੀਗਾ।
ਆਪਾਂ ਕਿੰਨੀਆਂ ਲਿਆਂਦੇ ਨਾ ਨਾ, ਅਸੀਂ ਤਾਂ ਬਈ ਲਿਆਉਂਦੇ ਹੁੰਦੇ ਸੀ
ਮੈਂ ਪੇਸਟਰੀ।
ਕੇਕ ਦਾ ਚਾਅ ਬਹੁਤ ਹੁੰਦਾ ਸੀਗਾ, ਕੇਕ ਦਾ।
ਪੇਸਟਰੀਆਂ ਤੇ ਬਰਗਰ ਉਦੋਂ ਆਪਾਂ ਨਾ ਨਿਊਡਲਾਂ ਵਾਲੇ।
ਜਿਹੜੀ ਮਾਂ ਦਾ ਮੁੰਡਾ ਜਾਂ ਕੁੜੀ ਬਾਹਰ ਹੈ ਜਾਂ ਸਰਕਾਰੀ ਨੌਕਰੀ ਕਰਦਾ, ਉਹਦਾ ਪਿਓ ਨੂੰ ਪੁੱਛਦੇ ਨਹੀਂ।
ਅੱਛਾ ਜੀ।
ਅੱਛਾ ਜੀ, ਹੋਰ ਦੱਸੋ।
ਹੋਰ ਜੀ।
ਹੋਰ ਕੇਕ ਕੱਟੋ ਇਸੇ ਖੁਸ਼ੀ 'ਚ।
ਇਹ ਅੱਜ ਕੇਕ ਕੱਟਣ ਦੀਆਂ ਦੋ ਖੁਸ਼ੀਆਂ ਨੇ।
ਚਲੋ, happy birthday to you.
ਦੂਜੀ ਕੀ ਕਹਿੰਦੇ ਆ, ਦੂਜਾ ਕੇਕ ਲਿਆਉਣਾ ਮੈਂ ਭੁੱਲ ਗਈ ਉੱਥੇ। ਪਹਿਲਾਂ ਸੋਚਦੀ ਵੀ ਸੀ।
ਉਹ ਬਾਅਦ ਚ ਕੱਟਾਂਗੇ, ਅਜੇ ਨੀ ਗੱਲ ਕਰਨੀ।
ਨਹੀਂ, ਦੱਸਦੀ ਤਾਂ ਨਹੀਂ, ਦੱਸਦੀ ਨਹੀਂ ਮੈਂ।
Happy birthday
Happy birthday
Day to
to you,
to you.
you.
happy
Happy
Daddy, ਅੱਗੇ ਵੀ ਕਹਿ ਦੋ, dear Darshan.
birthday to you.
Dear ਤਾਂ ਫਿਰ ਪਤਾ ਨਹੀਂ ਪੀਅਰ ਕਿਹੜੇ ਵੇਲੇ ਹੋ ਜਾਣੀ ਆ।
ਇਹ ਚ ਹੀ ਰੱਖ
ਨਾਸ਼ਪਾਤੀ।
ਨਾਸ਼ਪਾਤੀ ਕਿਹੜੇ ਵੇਲੇ ਬਣ ਜਾਣਾ।
ਡੀਅਰ ਨੂੰ ਫੀਅਰ ਵੀ ਬਹੁਤ ਲੱਗਦਾ,
ਪੀਅਰ ਨੂੰ ਪੀਅਰ ਲੱਗ ਜਾਂਦੀਆਂ ਨੇ ਪਤਾ
ਫਿਰ ਅੱਖਾਂ ਚੋਂ ਟੀਅਰ ਵੀ ਆ ਜਾਂਦੇ ਨੇ।
ਨਾਸ਼ਪਾਤੀ ਲੱਗ ਜਾਂਦੀ ਆ। ਹੁਣ
ਜਦੋਂ
ਆ ਇੱਕ ਚਮਚ,
ਮੇਰਾ ਮੂੰਹ ਭਰ ਦੇਣਾ ਤੁਸੀਂ ਸਾਰਾ।
ਖਾਓ ਖਾਓ।
ਇੱਕ ਚਮਚੇ ਨਾਲ ਪਾ ਦਿੰਦੇ ਆ ਫਿਰ।
ਮੇਰੇ ਗੱਲਾਂ ਜੁੜੀ ਜਾ ਰਹੀਆਂ ਨੇ, ਜਦੋਂ ਡੈਡੀ ਦਾ ਫਸ ਜਾਂਦਾ ਪੰਜਵਾਂ ਗੀਅਰ, ਇਮੋਸ਼ਨਸ ਵੀ ਕਰ ਦਿੰਦੇ ਨੇ ਟੀਅਰ।
ਬਸ ਨਹੀਂ, ਹੁਣ ਤੁਸੀਂ
ਜਿਹੜੀ ਉਹ ਕਰੀਮ ਆ, ਮੈਨੂੰ ਵੀ ਲੈ ਦੇ ਦੋ।
ਓਹੋ, ਤੁਸੀਂ ਤਾਂ ਉਹ ਗੱਲ ਕਰਦੇ ਹੋ ਵੀ ਇੱਕ ਬਹੁਤ ਬੰਦਾ ਸ਼ਰਾਬ ਪੀਂਦਾ ਸੀਗਾ।
ਥੱਲੇ ਵਾਲੀ ਕਰੀ ਉਹ ਚੱਕੋ ਨਾਲ ਜਿਹੜੀ। ਹਾਂਜੀ, ਪਹਿਲਾਂ
ਉਹ ਤੁਸੀਂ ਮੈਨੂੰ ਕੇਕ ਖਿਲਾ ਦਿਓ, ਕੇਕ ਖਿਲਾ ਦਿਓ।
ਮੈਂ ਤਾਂ
ਐਗਜ਼ਾਮਪਲ।
ਉਹਨੂੰ ਰਿਸ਼ਤੇਦਾਰ ਆ ਕੇ ਕਹਿੰਦੇ ਵੀ ਤੂੰ ਕੋਈ ਕਥਾ ਸੁਣ ਕੇ ਆ। ਉਹ ਜਦ ਕਥਾ ਸੁਣ ਕੇ ਆਇਆ, ਸੰਤ ਨੇ ਇੱਕ ਦੱਸਿਆ ਬਈ ਮਾਇਆ ਨਾਲ ਮੋਹ ਨਹੀਂ ਕਰਨਾ ਚਾਹੀਦਾ, ਬਾਹਰ ਕੱਢ ਦੋ, ਸ਼ਾਂਤੀ ਨਾਲ ਰਹੋ।
ਹਾਂਜੀ, ਅੱਛਾ
ਹੂੰ।
ਉਹਦੇ ਘਰ ਵਾਲੀ ਮਾਇਆ ਸੀਗੀ, ਉਹਨੇ ਫੜੀ ਗੁੱਤ ਤੋਂ ਬਾਹਰ ਕੱਢਤੀ, ਸ਼ਾਂਤੀ ਨੂੰ ਲਿਜਾ ਕੇ ਮੰਦਰ 'ਚ ਮਾਲਾ ਪਾ ਕੇ ਵਿਆਹ ਕੇ ਲਿਆਇਆ।
ਸ਼ਾਂਤੀ ਲੈ।
ਉਹ ਕਹਿੰਦੇ ਇਹ ਕੀ ਕਰਿਆ? ਕਹਿੰਦਾ ਵੀ ਤੁਸੀਂ ਉਹ ਕਿਹਾ ਸੀਗਾ, ਹੁਣ ਮੈਂ ਦਾਰੂ
ਜੀ।
ਮਾਇਆ ਨੂੰ ਕੱਢੋ।
ਛੱਡਤੀ, ਮਾਇਆ ਨੂੰ ਕੱਢੋ, ਸ਼ਾਂਤੀ ਨੂੰ ਲਿਆਓ। ਉਹ ਕੰਮ ਆ ਸਾਰਾ
ਹੁਣ ਮੇਰਾ ਤਾਂ ਕਿਤੇ ਨਾ ਮਾਇਆ ਹੋਇਆ।
ਨਹੀਂ ਦਰਸ਼ਨ
ਪਿਓ ਤਾਂ ਸਾਰਾ ਕੁਝ ਕਰਾ ਕੇ ਮਗਰੋਂ ਪਿਓ ਨੂੰ ਬਦਨਾਮ ਕਰ ਦਿੰਦੇ ਆ।
ਨਹੀਂ, ਬਦਨਾਮ ਤਾਂ ਨਹੀਂ ਕਰਦੇ ਆਪਾਂ।
ਨਹੀਂ, ਬਦਨਾਮ ਥੋੜੀ ਕਰਦੇ ਮੈਂ ਡੈਡੀ, ਇਹ ਤਾਂ ਗੱਲ ਗਲਤ।
ਬਾਕੀ ਤਾਂ ਠੀਕ ਆ।
ਹਾਂ।
ਤੁਸੀਂ ਜਿਹੜੀ ਕਹਾਣੀ ਦੱਸੀ ਆ ਇਹ ਝੂਠੀ ਹੋ ਸਕਦੀ ਹੈ, ਪਰ ਸਾਡੀ ਗੱਲ ਸੱਚੀ, 100% ਸੱਚੀ ਆ। ਬਹੁਤ ਜਣਿਆਂ ਨੇ ਮੰਮੀ ਨੂੰ ਵਿਸ਼ ਕੀਤਾ ਤੇ ਮੰਮੀ ਤੋਂ ਪਹਿਲਾਂ ਹੀ ਮੰਮੀ ਦਾ ਕੇਕ ਕੱਟ ਲਿਆ ਗਿਆ ਸੀਗਾ ਵੈਸੇ।
ਫੇਸਬੁੱਕ ਤੇ ਵੀ ਬਹੁਤ ਜਣਿਆਂ ਨੇ ਵਿਸ਼ ਕੀਤਾ,
ਉਹ ਦਿਓ ਪਲੇਟ।
ਥੋੜਾ
ਜਿਵੇਂ ਪਾਕਿਸਤਾਨੀ ਫੈਮਲੀਆਂ ਨੇ ਵਿਸ਼ ਕੀਤਾ।
ਪਹਿਲਾਂ ਕੇਕ ਵੀ ਕੱਟਦਾ ਮੰਮੀ ਦਾ।
ਜਿਸ ਕਰਨ ਦਾ ਹੁਣੇ ਮੈਸੇਜ ਆਇਆ ਸੀ
ਉਹ ਕੱਟਦੇ ਉਹ ਕੱਟਦੇ ਜਿਨ੍ਹਾਂ ਦਾ ਪਿਆਰ ਆ।
ਅੱਛਾ, ਹਾਂ, ਅੱਛਾ ਜੀ।
ਫੇਸਬੁੱਕ ਤੇ।
ਮੇਰਾ ਪਿਆਰ ਬਹੁਤ ਘੱਟ ਆ। ਜਿੱਦਣ ਦੇ ਮੇਰੇ ਗੋਡਿਆਂ ਦੇ ਸੱਟ ਹੋਈ, ਕਈਆਂ ਦੇ 25 25 ਦਿਨ ਹੋ ਗਏ ਫੋਨ ਹੀ ਨਹੀਂ ਆਇਆ।
ਸਿੰਘ ਸਾਹਿਬ, ਤੁਸੀਂ ਫੜੋ।
ਡੈਡੀ
ਹੈਂ?
ਜਿਹੜੇ ਤੁਹਾਨੂੰ ਪਿਆਰ ਕਰਦੇ ਨੇ ਉਹ ਤਾਂ ਕਰਦੇ ਹੀ ਨੇ।
ਦੇ ਗੋਡੇ ਕੱਟੇ ਗਏ, ਡੈਡੀ ਦੇ ਗੋਡੇ ਕੱਟੇ ਗਏ, ਕੇਕ ਕੱਟੇ, ਡੈਡੀ ਦੇ ਗੋਡੇ ਕੱਟ।
ਜਿਵੇਂ ਕੇਕ ਕੱਟਤਾ ਐਂ ਗੋਡੇ ਕੱਟਤੇ ਡਾਕਟਰ ਨੇ।
ਕੇਕ ਬਦਲ ਕੇ ਆ ਗਿਆ, ਪਾਈਨਐਪਲ ਵਿੱਚ ਨਿਕਲਿਆ ਹੀ ਨਹੀਂ।
ਮੇਰੇ ਨਾਲ ਧੋਖਾ ਹੋ ਗਿਆ, ਉਹ ਪਾਈਨਐਪਲ ਵਾਲਾ ਲੈ ਕੇ ਆਈ ਸੀ, ਉਹਨੇ ਰੇਟ ਵੀ ਮਹਿੰਗਾ ਦੱਸਤਾ।
ਪਾਈਨਐਪਲ ਹੈਗਾ ਹੀ ਨਹੀਂ ਕੇਕ, ਭਾਵੇਂ ਉਹਨੂੰ ਲੈ ਕੇ ਜਾਇਓ, ਸਵੇਰੇ ਦਿਖਾ ਕੇ ਆਇਓ।
ਪਾਈਨਐਪਲ ਹੈਗਾ ਨਹੀਂ।
ਆ ਬਾਕੀ ਬਚਦਾ
ਹਾਂ, ਇਹਦਾ ਠੱਗੀ ਮਾਰ ਲਈ।
ਡੈਡੀ ਦੇ ਪੁੱਤ ਨੂੰ ਦਿਖਾ ਕੇ ਆਇਓ ਸਵੇਰੇ।
ਜਿਵੇਂ ਮੈਂ ਡਾਕਟਰ ਨੂੰ ਕਿਹਾ ਸੀਗਾ ਵੀ ਆ ਕੇ ਦੇਖ ਲੈ।
ਇਹ ਲਵਲੀ ਵਾਲਿਆਂ ਦੇ ਲੈਂਦਾ।
ਨਹੀਂ,
ਨਹੀਂ, ਐਸ ਕੇ ਵਾਲੇ ਨੇ।
ਹਾਂ, ਅੱਛਾ।
ਉਹ ਫੋਨ ਕਰੋ
ਕਟਾਣੀ ਵਾਲਿਆਂ ਦੇ ਉਹ।
SK sweets.
ਅੱਛਾ, ਕਟਾਣੀ ਵਾਲਿਆਂ ਦਾ।
ਉਹਨਾਂ ਨੂੰ, ਹੁਣੇ ਫੋਨ ਕਰੋ, ਕਿਹਾ ਵੀ ਆਪਦਾ ਕੇਕ ਦੇਖਣ ਆ ਜਾ, ਅਸੀਂ ਗੱਡੀ ਭੇਜਦੇ ਹਾਂ।
ਮੈਨੂੰ ਬੇਹਾ ਲੱਗਦਾ ਉਹ ਵੀ ਇਹਦੀ ਬ੍ਰੈਡ ਦੀ ਵਿੱਚੋਂ
ਕੇਕ ਨੂੰ ਲੈ ਕੇ ਸਾਡੀ ਡਿਸਕਸ਼ਨ ਹੋਣ ਲੱਗੀ ਸੀ ਥੋੜੀ ਜਿਹੀ, ਤੇ
ਚੱਲ ਚੱਲ ਫੋਨ ਉਹਨੂੰ ਹੁਣ ਐਚਕੇ ਵਾਲੇ ਨੇ ਜਾਂਦੇ
ਹੁਣੇ ਫੋਨ ਲਾਉਣੇ
ਡੈਡੀ ਹੁਣੇ ਆਉਣ ਲੱਗੇ ਨੇ। ਤੇ ਮੈਂ ਅੱਜ ਇੱਕ ਬੜੀ ਵਧੀਆ ਗੱਲ ਸੁਣੀ।
ਹੈ।
ਇੱਕ ਰਾਜ ਦੇ ਵਿੱਚ ਇੱਕ ਬੰਦਾ ਨਾਨ ਵੇਚਦਾ ਹੁੰਦਾ, ਉਹ 5 ਰੁਪਏ ਦਾ ਲਾਉਂਦਾ ਹੁੰਦਾ, ਮਹਿੰਗਾਈ ਵਧ ਜਾਂਦੀ। ਉਹ ਕਹਿੰਦਾ, ਯਾਰ ਮੈਂ ਹੁਣ 10 ਦਾ ਕਰਨਾ। ਉਹ ਰਾਜੇ ਕੋਲ ਜਾਂਦਾ, ਉਹ ਕਹਿੰਦਾ ਜੀ ਮੈਂ 10 ਦਾ ਰੇਟ ਕਰਨਾ ਚਾਹੁੰਦਾ ਨਾਨ ਦਾ, ਵੀ ਮਹਿੰਗਾਈ ਹੋ ਗਈ।
ਆਹੀ ਆ।
ਰਾਜਾ ਕਹਿੰਦਾ, ਤੂੰ ਯਾਰ 10 ਦਾ ਕਿਉਂ ਕਰਨਾ, ਮਹਿੰਗਾਈ ਵੱਧ ਗਈ, ਤੂੰ 30 ਰੇਟ ਕਰ, ਇੱਕ ਨਾਨ 30 ਰੁਪਏ ਦਾ। ਉਹ ਕਹਿੰਦਾ ਠੀਕ ਆ। ਅਗਲੇ ਦਿਨ ਤੋਂ 30 ਰੁਪਏ ਦਾ ਨਾਨ ਕਰ ਦਿੰਦਾ। ਸ਼ਹਿਰ 'ਚ ਹਾਹਾਕਾਰ ਮੱਚ ਜਾਂਦੀ ਹੈ, ਇੱਕ ਨਾਨ ਵਾਲਾ ਹੁੰਦਾ ਵੀ ਇੰਨਾ ਮਹਿੰਗਾ, ਹੁਣ ਅਸੀਂ ਕਿਵੇਂ ਖਾਵਾਂਗੇ? ਉਹ ਸਾਰੇ ਰਲ ਕੇ ਰਾਜੇ ਕੋਲ ਚਲੀ ਜਾਂਦੇ ਨੇ। ਉਹ ਕਹਿੰਦੇ, ਯਾਰ ਇਹ ਵੀ ਇਹਨੇ ਤਾਂ 30 ਦਾ ਨਾਨ ਕਰਤਾ, ਅਸੀਂ ਹੁਣ ਕੀ ਖਾਵਾਂਗੇ? ਰਾਜਾ ਕਹਿੰਦਾ, ਬੁਲਾਓ ਵੀ ਹਲਵਾਈ ਨੂੰ। ਉਹ ਚੱਲ ਆ ਜਾਂਦਾ ਹਲਵਾਈ। ਰਾਜਾ ਨੂੰ ਕਹਿੰਦਾ, ਹਾਂ ਵੀ ਤੇ 30 ਦਾ ਨਾਨ ਕੀਤਾ? ਉਹ ਕਹਿੰਦਾ ਹਾਂਜੀ। ਕਹਿੰਦਾ, ਜੇ ਤੂੰ ਰੇਟ ਨਾ ਘਟਾਇਆ, ਕਹਿੰਦਾ ਤੇਰਾ ਮੈਂ ਗਲਾ ਵੱਢ ਦੇਣਾ, ਤੈਨੂੰ ਮਾਰ ਦੇਣਾ ਮੈਂ ਉਰੇ। ਇਸ ਲਈ ਅੱਜ ਤੋਂ ਤੇਰਾ ਨਾਨ ਹੋ ਗਿਆ 15 ਰੁਪਏ ਦਾ। ਉਹ ਸਾਰੇ ਜਿਹੜੇ ਲੋਕ ਹੁੰਦੇ ਨੇ, ਸ਼ਿਕਾਇਤ ਲੈ ਕੇ ਆਉਂਦੇ ਨੇ, ਉਹ ਖੁਸ਼ ਚੀਕਾਂ ਮਾਰਦੇ ਨੇ ਵੀ ਰਾਜੇ ਨੇ 30 ਤੋਂ 15 ਅੱਧ ਤੇ ਹੀ ਰੇਟ ਲੈ ਆਇਆ।
ਹਾਂ
ਉਹ ਜਿਹੜਾ ਨਾਨ ਵਾਲਾ ਉਹ ਵੀ ਖੁਸ਼ ਹੋ ਜਾਂਦਾ ਵੀ ਮੈਂ ਤਾਂ 5 ਤੋਂ 10 ਦਾ ਕਰਨਾ ਸੀ, ਰਾਜੇ ਨੇ ਮੇਰਾ 15 ਦਾ ਕਰਵਾਤਾ।
ਹਾਂ।
ਸਾਰਿਆਂ ਨੂੰ ਖੁਸ਼ ਕਰ ਦਿੰਦਾ।
ਰਾਜੇ ਨੇ ਚਲੋ ਖੁਸ਼ ਹੋਣਾ ਹੀ ਹੋਣਾ। ਫਿਰ ਉਹ ਬੰਦੇ ਨੇ ਕਿਹਾ ਸੀ, ਐਂਡ 'ਚ ਦੱਸੋ ਇਹ ਕਿਹੜੇ ਦੇਸ਼ ਦੀ ਗੱਲ ਹੋ ਰਹੀ ਆ। ਕਮੈਂਟ ਸੈਕਸ਼ਨ 'ਚ ਹੁਣ ਤੁਸੀਂ ਵੀ ਦੱਸੋ ਵੀ ਆਪਾਂ ਕਿਹੜੇ ਦੇਸ਼ ਦੀ ਗੱਲ ਹੋ ਰਹੀ ਆ।
ਅੱਛਾ, ਹੁਣ ਮੈਂ ਵੀ ਇੱਕ ਗੱਲ ਕਰਦਾ।
ਹਾਂ
ਇਹ ਜਿਹੜੀ ਆਪਣੀ ਮਹਾਰਾਸ਼ਟਰ ਸਟੇਟ ਆ, ਉੱਥੋਂ ਨਾਸਕ ਤੋਂ ਫੋਨ ਆਇਆ ਗੋਰੇ ਨੂੰ ਸ਼ੱਕਰ ਵਾਸਤੇ।
ਹਾਂਜੀ। ਗੁੜ ਵਾਸਤੇ ਹੈ ਨਾ, ਸ਼ੱਕਰ ਵਾਸਤੇ?
ਸ਼ੱਕਰ ਲੈਣੀ ਆ ਨਾ।
ਇਹ ਜਿਹੜਾ ਦੇਖ ਰਾਣਮਾ, ਪੂਨੀਆ, ਤਖਰਾ, ਛੋਟੀ ਨੀਲੋਂ, ਕੋਟ ਗੰਗੂਰਾ, ਉਪਲਾ ਸੰਘੇ, ਇਹ ਰੇਤੇ ਵਾਲੀ ਜ਼ਮੀਨ ਹੈ। ਇਹ 'ਚ ਕਣ ਬਹੁਤ ਵਧੀਆ, ਮਿੱਠਾ ਬਹੁਤ ਆ, ਭੁਰਦਾ ਬਹੁਤ ਆ ਮੂੰਹ 'ਚ ਪਾ ਕੇ।
ਇਹ ਜ਼ਮੀਨ ਬਹੁਤ ਵਧੀਆ। ਹੂੰ ਇਹ ਪੰਜਾਬ 'ਚ ਹੋਰ ਵੀ ਜਿਵੇਂ ਕਿ ਮਾਝੇ ਦੇ ਵੀ ਕੁਝ ਏਰੀਆ ਕਹਿੰਦੇ ਨੇ ਵੀ ਉੱਥੇ ਦਾ ਗੰਨਾ ਨੈਚੁਰਲੀ ਕੁਦਰਤੀ ਉੱਥੇ ਬਹੁਤ ਵਧੀਆ ਹੁੰਦਾ।
ਹਾਂ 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 ਹਾਂ, ਬਹੁਤ ਵਧੀਆ। ਉਹ ਕਹਿੰਦਾ ਵੀ ਸ਼ੱਕਰ ਤਾਂ ਅਸੀਂ ਪੈਸੇ ਪਾਉਣੇ ਆ, ਸਾਨੂੰ ਤੁਸੀਂ ਉਹ ਕਰ ਦਿਓ।
ਕਹਿੰਦੇ ਅਸੀਂ ਪਹਿਲਾਂ ਤੁਹਾਨੂੰ ਪੈਸੇ ਪਾਵਾਂਗੇ, ਬਾਅਦ ਚ ਕੋਰੀਅਰ ਕਰਿਓ।
ਕੁਰੀਅਰ।
ਅਗਲੇ ਨੂੰ ਐ ਹੋ ਜਾਂਦਾ ਵੀ ਪੈਸੇ ਨਾ
ਕੋਰੀਅਰ।
ਪਰ ਉਹ ਇਹ ਗੱਲ ਠੀਕ ਵੀ ਆ, ਇਹ ਬਹੁਤ ਵਧੀਆ ਗੱਲ ਆ।
ਪਾਉਣ, ਇਮਾਨਦਾਰੀ ਨਾਲ ਹੈ ਨਾ। ਹਾਂ, ਇਹ ਨਹੀਂ ਆ, ਪੈਸੇ ਤਾਂ ਪਹਿਲਾਂ ਹੀ ਪਾਉਣੇ ਚਾਹੀਦੇ ਨੇ, ਭਾਵੇਂ ਕੋਈ ਹੁਣ ਕੱਪੜੇ ਵਾਲੀਆਂ ਮਗਰੋਂ ਫਿਰ ਵਿਚਾਰੀਆਂ ਸਟੇਟਸ ਚੱਕੀ ਜਾਂਦੀਆਂ ਨੇ,
ਉਹ ਮੈਂ ਦੇਖ ਰਹੀ ਸੀਗੀ, ਉਹ ਆਪਾਂ ਪੀਜ਼ੇ ਲਜ਼ੀਜ਼ ਪੀਜ਼ੇ ਵਾਲੇ ਕੋਲ ਵੀਰੇ ਕੋਲ ਗਏ ਸੀ, ਉਹ ਕਹਿੰਦਾ ਆਰਡਰ ਦਿੰਦੇ ਨੇ ਲੋਕੀ, ਮੁੜ ਕੇ ਕਹਿੰਦਾ ਭੱਜ ਜਾਏ, ਕਹਿੰਦਾ ਸਾਡੇ ਸਾਹਮਣੇ ਆਰਡਰ ਲਵਾ ਕੇ ਕਹਿੰਦਾ ਗੱਡੀ ਭਜਾ ਕੇ ਲੈ ਗਏ।
ਲੈਣ ਆਉਂਦੇ ਨੇ। ਫਿਰ ਗਲਤ ਗੱਲ ਆ ਇਹ, ਬਹੁਤ ਗਲਤ ਆ।
ਹੁਣ ਵਿਚਾਰਾ ਬੰਦਾ ਕੀ ਕਰੇ, ਹੁਣ ਕਾਸਟ ਤਾਂ ਉਹਨੂੰ ਪੈ ਰਹੀ ਹੈਗੀ, ਹੁਣ ਐ ਨਹੀਂ ਕਰਨਾ ਚਾਹੀਦਾ, ਪਹਿਲਾਂ ਪੈਸੇ ਤਾਂ ਹੀ ਪਹਿਲਾਂ ਪੈਸੇ ਲੈਣੇ ਚਾਹੀਦੇ ਨੇ।
ਹੁਣ ਤਾਂ ਪੈਣੀ ਹੋਈ ਆ। ਪਰ ਪੁੱਤਰਾ, ਕੇਕ ਤੇਰਾ ਬੇਕਾਰ ਆ, ਇਹ ਤੈਨੂੰ ਲਾਂਭਾ ਪੂਰਾ।
ਜੇ ਤੂੰ ਵੀਡੀਓ ਦੇਖਦਾ
ਤੂੰ ਵੀਡੀਓ ਦੇਖਦਾ ਨਹੀਂ ਦੇਖਦਾ, ਤੈਨੂੰ ਫੋਨ ਕਰਾਂਗੇ।
ਜਿੰਨੇ ਤੁਹਾਡੇ ਲੱਡੂ ਵਧੀਆ ਸੀਗੇ, ਜਿੰਨਾ ਬਾਕੀ ਤੁਹਾਡਾ ਸਾਰਾ ਸਮਾਨ ਵਧੀਆ ਵਾ, ਅੱਜ ਕੇਕ ਹਾਂ ਸਮੋਸੇ
ਸਮੋਸੇ ਬਹੁਤ ਵਧੀਆ ਸੀਗੇ।
ਸਮੋਸੇ ਵੀ, ਲੱਡੂ ਵੀ, ਸਾਰਾ ਕੁਝ ਬਹੁਤ ਵਧੀਆ।
ਬਹੁਤ, ਪਰ ਕੇ ਉਹ ਅਸਲ 'ਚ ਕਈ ਵਾਰ ਕੋਈ ਉਹ ਗਲਤੀ ਵੀ ਹੋ ਜਾਂਦੀ ਹੈ ਬੰਦੇ ਤੋਂ, ਗਲਤੀ ਹੋ ਜਾਂਦੀ
ਨਹੀਂ ਪੈਟੀ ਵੀ ਵਧੀਆ
ਚੱਕਣ ਲੱਗੇ ਤਾਂ ਮਿਸਟੇਕ ਹੋ ਜਾਂਦਾ।
ਤਾਂ ਬਦਲ ਕੇ ਦਿੱਤਾ ਹੋਵੇ।
ਦੇਣ ਲੱਗੇ।
ਅੱਛਾ, ਜੇ ਗਲਤੀ ਹੋ ਜਾਂਦੀ ਹੈ, ਆਪਣਾ ਗਲਤੀ ਸੁਧਾਰਨ ਵਾਸਤੇ ਤਾਂ ਆਪਾਂ ਨੂੰ
ਨਹੀਂ,
ਫੀਡਬੈਕ ਆ, ਪੋਜ਼ਿਟਿਵ
ਚਾਹੀਦਾ।
ਉਹਨੇ ਸਪੈਸ਼ਲ ਕਹਿ ਕੇ ਪਾਈਨਐਪਲ ਦਾ ਦਿੱਤਾ।
ਫੀਡਬੈਕ ਆ।
ਮੈਂ ਪੁੱਛ ਕੇ ਲੈ ਕੇ ਆਂਦਾ ਸੀ ਸਪੈਸ਼ਲ।
ਚਲੋ ਜੀ।
ਬਸ ਕਰ ਦਿੰਦੇ ਹਾਂ।
ਖਤਮ ਕਰ ਦੋ। ਚਲੋ ਵੀ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਰਾਜਦੀਪ ਥੱਕ ਕੇ ਵੀਡੀਓ ਬਣਾਉਂਦਾ, ਬਾਕੀ ਇਹਨੇ ਕੇਕ ਵੀ ਖਾਣਾ ਵਾ, ਮੈਂ ਥੋੜਾ ਜਿਹਾ ਹੋਰ ਖਾ ਲੂੰਗਾ।
ਕੇਕ ਹੋਰ ਛੋਟਾ ਲਿਆ ਕਰੋ, ਆਪਾਂ ਇੰਨਾ ਕਿੰਨਾ ਕੁ
ਜ਼ਿਆਦਾ ਇਹ ਵੀ ਵੱਡਾ ਡੈਡੀ ਛੋਟਾ ਹੀ ਇਹੀ
ਡੈਡੀ ਇਸ ਤੋਂ ਛੋਟਾ
ਹੈ
ਸੀ
ਹੈ ਨਹੀਂ ਸੀ ਇਹ, ਅੱਧਾ ਕਿਲੋ ਫਿਰ ਇਹ
ਨਹੀਂ ਸੀ ਉਹਦੇ,
ਉਦੋਂ,
ਛੋਟਾ ਉਦਣ ਵਾਲਾ ਸੀਗਾ।
ਅਸੀਂ ਤਾਂ ਉਹ ਲਿਆਉਣਾ ਸੀ ਇੰਨਾ ਕੁ।
ਉਦਣ ਫਿਰ ਸਾਰੇ ਜਾਣੇ ਮੇਰੇ ਦੁਆਲੇ ਹੋਏ।
ਉਹ ਸੀਗਾ ਹੀ ਨਹੀਂ ਹੋਣਾ, ਉਹ ਉਹਦੇ ਕੋਲ ਆਉਣਾ ਹੀ ਉਹ ਬਾਹਲਾ ਛੋਟਾ ਸੀਗਾ।
ਹੁਣ ਇਹ ਕੇਕ ਖਾ ਖਾ
ਉਹਦਨ ਕਰੇਨ ਨਾਲ
ਇਹ ਜ਼ਿਆਦਾ ਵੱਡਾ
ਥੱਕ ਗਏ,
ਚੱਕਿਆ ਮੈਂ ਡੈਡੀ।
ਵਾ, ਇਹ ਵੱਡਾ ਵਾ।
ਉਧਰੋਂ ਕਰੇਨ ਨਾਲ ਚੱਕਿਆ।
ਹਾਂ, ਅੱਜ ਫੇਰ ਵੀ ਉਹ ਆ ਗਿਆ।
ਡੈਡੀ ਇਹ ਅੱਧਾ ਕਿਲੋ ਹੈ ਜੀ, ਇਹ ਤੋਂ ਛੋਟਾ ਫਿਰ ਉਹੀ ਆ,
ਅੱਧਾ ਕਿਲੋ ਤੋਂ ਫਿਰ ਛੋਟਾ ਉਹ ਆਊਗਾ।
ਦੇਖ ਲੈ, ਬੰਦੇ ਨਾਲੋਂ ਕਰੇਨ ਵਧੀਆ।
ਉਹੀ ਹੈ ਜੀ।
ਕਰੇਨ ਨੇ ਉਹ ਚੱਕਿਆ ਜਿਹੜਾ ਮੰਗਿਆ, ਬੰਦੇ ਨੇ ਉਹ ਦਿੱਤਾ ਜਿਹੜਾ ਨਹੀਂ ਮੰਗਿਆ।
ਨਹੀਂ, ਮੈਨੂੰ ਲੱਗਦਾ ਜੀ ਕੇਕ ਲਵਲੀ ਵਾਲੇ ਦਾ ਵੱਧ ਵਧੀਆ ਹੁੰਦਾ।
ਲਓ ਜੀ, ਬਹੁਤ ਮੇਰੇ ਘਰ ਵਾਲੀ ਦੀ ਲੰਮੀ ਉਮਰ ਹੋਵੇ,
ਹਾਂ, ਉਹਨਾਂ ਦੇ ਸਵਾਦ।
ਐਤਕੀ ਡੈਡੀ ਨੇ ਕੋਈ ਤੋਹਫਾ ਦਿੱਤਾ ਹੀ ਨਹੀਂ ਹੈਗਾ।
ਤੰਦਰੁਸਤ
ਹੈ।
ਡੈਡੀ ਨੇ ਕੋਈ ਤੋਹਫਾ ਦਿੱਤਾ
ਤੰਦਰੁਸਤ ਹੋਵੇ। ਉਹ ਹਾਂ,
ਤੋਹਫੇ ਤੋਹਫੇ ਰਹਿ ਗਏ ਪਾਕਿਸਤਾਨ ਚ।
ਤੋਹਫੇ ਤਾਂ ਡੈਡੀ ਦੇ।
ਉਹ ਗਿਫਟ ਗਿਆ ਹੱਥ ਦੱਸੇ ਮੈਂ ਭੁੱਲ ਗਿਆ।
ਤੋਹਫੇ ਰਹਿ ਗਏ ਰਵੀ ਪਾਕਿਸਤਾਨ ਚ।
ਐ
ਲੈ
ਕੁਛ ਨਹੀਂ ਦੇਣਾ ਹੈਗਾ,
ਇਹ ਤਾਂ ਪਤਾ ਕਿੰਨੇ ਕਿੰਨੇ।
ਬਟੂਆ
ਫੜ ਕੇ ਜਦੇ ਫੜ ਲੈਂਦੇ ਨੇ ਨਾ।
ਜਿੰਨੇ ਮਰਜ਼ੀ ਕੱਢ ਲਾ,
ਉਹ ਮੈਂ ਕਿਹਾ ਅੱਜ ਗੱਲ ਤਾਂ ਦੱਸ ਸਕਦਾ ਵਾਂ, ਅੱਜ ਗੱਲ ਤਾਂ ਦੱਸਦਾ।
ਹੈਂ।
ਜਿੰਨੇ ਮਰਜ਼ੀ ਕੱਢ ਲਾ।
ਈਮੇਲ ਆ ਗਈ ਅੱਜ, ਈਮੇਲ ਆ ਗਈ।
ਹੂੰ। ਪਹਿਲਾਂ ਹੀ ਡੈਡੀ ਨੇ ਸਾਨੂੰ ਦੱਸਤਾ ਸਵੇਰੇ ਨਾ।
ਗੱਲ ਸੁਣ, ਸਵੇਰੇ ਸੂਰਜ ਨਹੀਂ ਚੜਿਆ ਸੀਗਾ, ਮੈਂ ਤੇਰੇ ਘਰ ਵਾਲੇ ਦੇ ਮੂੰਹ ਤੇ ਲਾਲੀ ਆ। ਇਹ ਕਹਿੰਦੀ, ਡੈਡੀ ਕੀ ਹੋ?
ਮੈਂ ਤਾਂ
ਮੈਂ ਤੈਨੂੰ ਨਹੀਂ ਪਤਾ? ਕਹਿੰਦੀ ਨਹੀਂ, ਕਹਿੰਦੀ ਮੈਂ ਈਮੇਲ ਆ ਗਈ। ਉਹ ਦੇਖ ਲਾ, ਹੋ ਗਈ ਬਾਤ ਗੱਲ।
ਹਾਂਜੀ।
ਪੁੱਤ ਅਸੀਂ ਜੰਮੇ ਨੇ, ਸਾਨੂੰ ਤਾਂ ਇਹਦਾ ਪਤਾ ਨਹੀਂ।
ਨਹੀਂ, ਉਹ ਤਾਂ ਪਤਾ ਹੀ ਵੀ 3 ਤਰੀਕ ਨੂੰ ਆਉਣੀ ਆ।
ਕੱਲ ਦੋ ਕੱਲ
ਨਹੀਂ, ਗਲਤੀ ਹੋ ਗਈ, ਮੈਂ ਉਹ ਬੁੱਢ ਲੈਣੇ ਜੋ ਆਹ ਲੈ ਕੇ
ਨਹੀਂ ਤਾਂ ਇਹ ਵੀ ਪਤਾ ਅੱਜ ਆਈ ਕਿ ਕੱਲ ਆਈ ਆ।
ਮੈਂ ਇਹ ਦੋ ਤਿੰਨ ਗੇਰੀ
ਆਉਣਾ ਸੀ ਪਰਸ ਜਾਂ ਦੁਬਾਰਾ ਜਾਣਾ ਪੈਣਾ।
ਇੰਨਾ ਮਹਿੰਗਾ ਤਾਂ
ਨਿਕਲਿਆ, ਹੱਸਦਾ ਹੀ ਗਿਆ।
ਕੋਈ ਨਾ, ਰਹਿਣ
ਯਾਰ ਜਮਾਂ ਹੀ ਡੈਡੀ ਗੱਲ ਨੂੰ ਇਹਨਾਂ ਰਾਤ ਵਧਾ ਦਿੰਦੇ ਨੇ। ਉਹ ਕੱਲੀ ਈਮੇਲ ਆਉਂਦੇ, ਈਮੇਲ ਦਾ ਕੋਈ ਫਾਇਦਾ ਨਹੀਂ ਹੈਗਾ।
ਚਲੋ ਉਹ ਰੁਕ ਜਾ, ਰੁਕ ਜਾ, ਪੈਸੇ ਨਿਕਲਣ ਲੱਗਿਆ ਵੇ।
ਹਾਂ, ਸਭ ਤੋਂ ਪਤਾ ਲੱਗ ਜਾਊਗਾ।
ਵਾਹਿਗੁਰੂ ਵਾਹਿਗੁਰੂ।
ਪੈਸੇ ਕਿਤੇ ਕਮੀ ਆ? ਲੈ ਲੈ, 10 11 ਸੂਟ ਲੈ ਲਈ, ਚੱਕ।
ਚੱਕੋ ਵੀ ਚਲੋ। ਸੌ ਸੌ ਵਾਲੇ।
ਸੌ ਸੌ ਵਾਲੇ।
ਆ ਸਮਾਈ ਦੇ ਵੀ ਲੈ ਲਾ, ਲੈ। ਹੁਣ
ਇਹ ਤਾਂ ਕੁਛ ਨਹੀਂ ਸਮਾ ਹੁੰਦਾ।
ਲੈ ਲਓ, ਟਰੋਫੀਆਂ ਲੈ ਕੇ ਆਵਾਂਗੇ।
ਆਪਣੀ ਕੀ ਗਲਤੀ ਹੈ? ਗਲਤੀ ਦਾ ਗੌਰ ਨੇ ਉਹ ਜਦ ਤੇਰੀ ਜਦ
ਉਹ ਬਾਹਰ ਬਣਾਓ ਤੁਸੀਂ, ਕੋਈ ਨਹੀਂ ਬਣਾਓ।
ਇਹ ਬਹੁਤ ਖਰਾਬ ਹੈ ਡੈਡੀ ਯਾਰ।
ਉਹ ਡੈਡੀ, ਮੈਂ ਪਾਈਪਾਂ ਲੈ ਆਉਂਗੀ, ਦੇ ਦੋ।
ਜਦ ਗੌਰ ਨੇ ਤੇ ਨੋਟ ਛੋਟੇ ਛਾਪਦੀ ਆ।
ਕੱਲ ਵੀ ਆਈ
ਲੈ
ਉਹ ਲੈ ਲਓ, ਫੜਾ ਦਿੰਦੀ
ਖੋਲੇ, ਕੱਲ ਵੀ ਆਈ ਫੜਦੇ ਜਦੇ ਫੜਦੇ।
ਵੀਡੀਓ ਮੁੱਕਦੀ ਸਾਰ ਖੋਲ ਲੈਣੇ ਆ।
ਆ ਸਮਾਈ ਕਰ ਲਈ, ਲੈ।
ਦੇਖੀ ਲੈ, 50 ਰੁਪਏ ਦੀ ਸਮਾਈ ਕੌਣ ਦਿੰਦਾ?
ਆ ਪਾਈਪ। ਪਾਈਪਾਂ ਨਾਲ ਚੋਰ ਨੂੰ ਲੈ ਕੇ ਆਵਾਂਗੇ, ਲੈ ਲਓ।
ਆ ਮੈਂ ਕੇਕ ਦੇ ਪੈਸੇ ਵੀ ਮੰਗੀ ਜਾਂਦੀ ਆ।
ਹੈਂ,
ਮੈਂ ਕਿਹਾ ਡੈਡੀ ਗੱਲ ਪਾ ਲਓ।
ਚਲੋ
ਹੁਣ 11 ਸੂਟ ਸਮਾਈ ਦੇ ਹੋ ਗਏ।
ਆਹੀ ਗੱਲ ਹੋ ਗਈ, ਜਾਂਦੇ ਚੋਰ ਦੀ ਲੰਗੋਟੀ ਉਹ ਸਹੀ ਹੈ ਨਾ, ਇੱਕ ਸੂਟ ਦੀ ਸਿਲਾਈ ਤਾਂ ਆਏ ਗਈ, ਜੇ
ਹਾਂ, ਕੁਛ ਤਾਂ ਸਹੀ।
ਹਾਂ।
ਹੋਰ ਨਹੀਂ ਕੁਛ।
ਐਂ ਤਾਂ ਮੈਂ ਪੈਟੀਆਂ ਵੀ ਲੈ ਕੇ ਆਂਦੀਆਂ ਸੀਗੀਆਂ।
ਚਲ ਠੀਕ ਹੈ ਰਾਜੀਵ, ਥੱਕ ਗਿਆ।
ਹੈਂ ਰਵੀ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ thank you ਸਾਰਿਆਂ ਦਾ ਬਰਥਡੇ ਵਿਸ਼ ਕਰਨ ਲਈ।
ਰਵੀ, ਬੰਦਿਆਂ ਨੂੰ ਲੇਡੀ ਬਹੁਤ ਚੁਸਤ ਹੁੰਦੇ ਨੇ, ਬਹੁਤ ਤਰੀਕੇ ਨੇ ਪੈਸੇ ਕਢਾਉਣ ਦੇ।
ਹਾਂਜੀ,
ਲੋ।
ਉਹ ਕਿੰਨੇ ਕੁ ਪੈਸੇ ਦੇਤੇ
ਇੱਧਰ ਨੂੰ ਰੱਖੋ ਸ਼ਿਕਾਰੀ।
ਹੈ?
ਸਵੇਰ ਦੇ ਹੀ ਚੱਲਦੇ ਨੇ, ਸਵੇਰ ਦੇ ਹੀ ਚੱਲਦੇ ਨੇ।
ਕਿੰਨੇ ਕੁ ਦੇਤੇ?
ਡੈਡੀ ਨੇ ਕਿਹਾ, ਡੈਡੀ ਨੇ ਕਿਹਾ ਵੀ ਆਪਣੀ,
ਸਵੇਰ ਦਾ ਅਸੀਂ ਕੋਈ ਵੀ ਨਹੀਂ ਚਲਾਇਆ ਤੁਹਾਡਾ, ਦੱਸੋ ਮੈਨੂੰ ਕੀ ਦੇ ਕੇ ਭੇਜਿਆ? ਅਸੀਂ ਬਾਜ਼ਾਰ ਗਏ ਹਾਂ, ਤੁਹਾਤੋਂ ਕੁਛ ਲੈ ਕੇ ਗਏ? ਅਸੀਂ
ਵੱਡੇ
ਡੈਡੀ ਨੇ ਕਿਹਾ,
ਕੁਛ ਨਹੀਂ ਦਿੱਤਾ।
ਵੱਡੇ ਦੇਸ਼ਾਂ ਦੀਆਂ ਲੜਾਈਆਂ ਤੇ ਛੋਟੇ ਘਰ ਦੇ ਵਿੱਚ ਲੜਾਈ, ਸਾਰਾ ਪੈਸੇ ਕਰਕੇ ਹੁੰਦੀ ਆ।
ਡੈਡੀ ਨੇ ਕਿਹਾ ਆਪਣੀ ਮਾਂ ਨੂੰ ਲੈ ਕੇ ਜਾਓ।
ਹਾਂ,
ਜਗ੍ਹਾ ਦਾ ਜਾਂ ਪੈਸੇ ਦਾ, ਦੋ ਕੰਮਾਂ ਕਹਿੰਦਾ।
ਹਾਂ, ਦੋ ਕੰਮਾਂ 'ਚ ਲੜਾਈ।
ਆਪਦੀ ਮਾਂ ਨੂੰ ਲੈ ਕੇ ਜਾਓ, ਇਹਨੂੰ ਸ਼ਾਪਿੰਗ ਕਰਾ ਕੇ ਲਿਆਓ। ਸ਼ਾਪਿੰਗ ਕਾਹਦੀ ਹੋਊ?
ਮੈਂ ਕਹਿੰਦੀ ਦੇਣ ਲੱਗਿਆ ਪੈਸੇ 3-3 ਹਜ਼ਾਰ ਤੋਂ ਸੂਟ ਘੱਟ ਲੈਣਾ ਨਹੀਂ।
ਲਓ ਜੀ, ਇੱਥੇ Video and
Bye bye.
ਇੱਥੇ ਵੀਡੀਓ ਦਾ ਐਂਡ ਕਰਦੇ ਆ, ਪੈਸਿਆਂ ਦਾ ਪੈ ਗਿਆ ਕਪਲਾ।
ਕਰਦੇ ਆ। ਹਾਂ ਹਾਂ,
ਇਹ ਨਹੀਂ ਬਚੇ ਰਹਿਣ ਬਸ।
ਇਹ ਨਹੀਂ ਪਤਾ ਬਾਅਦ ਚੋਂ ਕੁਛ ਵੀ।
ਸਾਰਿਆਂ ਨੂੰ ਪਿਆਰ ਭਰੀ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਕਾਲ।